ਸਿੰਘ ਜੈਤੋ, ਤੁਸੀਂ ਸੱਚ ਦਾ ਸੁਨੇਹਾ ਨਾਲ ਜੁੜੇ ਹੋਏ ਹੋ। ਚੰਦ ਭਾਨ ਪਿੰਡ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਸਰਪੰਚ ਸਾਹਿਬ ਤੇ ਉਹਨਾਂ ਦੀ ਫੈਮਿਲੀ ਵੀ ਮੌਜੂਦ ਹੈ ਇੱਥੇ। ਵਿਸ਼ਵਦੀਪ ਸਿੰਘ ਫਾਜ਼ਿਲਕਾ ਇੱਥੇ ਅੱਜ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ। ਜਿੰਨੇ ਤੁਹਾਡੇ ਸੱਚ ਦੇ ਸੁਨੇਹੇ ਨੂੰ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਇੱਥੇ ਆਏ ਹੋ ਘਟਨਾ ਤੋਂ ਬਾਅਦ ਕੀ ਕਾਰਨ ਕੀ ਰਿਹਾ ਜੋ ਇਹਨਾਂ ਦੀ ਇੰਨਾ ਤਸ਼ੱਦਦ ਹੋਇਆ, ਉਸ ਬਾਰੇ ਦੱਸੋ ਪਹਿਲਾਂ।
ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਜੀ, ਮੈਂ ਘਰੋਂ ਵੀ ਬੋਲਿਆ ਸੀ, ਤਾਂ ਮੈਂ ਜਿਸ ਦਿਨ ਇਹਨਾਂ ਦਾ ਲੱਗਿਆ ਧਰਨਾ ਲੱਗਿਆ, ਮੈਂ ਉਸ ਦਿਨ ਵੀ ਆਇਆ ਸੀ।
ਹੂੰ ਹੂੰ
ਔਰ ਜਿਹੜਾ ਕਹਿ ਲਓ ਅੱਜ ਮਿਲਣਾ ਸੀ, ਔਰ ਜਿਹੜੇ ਵੀਰ ਜੀ ਆ ਕੁਲਦੀਪ ਜੀ, ਅਸਲ 'ਚ ਮੈਨੂੰ ਤਾਂ ਪਤਾ ਹੀ ਧਰਨੇ ਵਾਲੇ ਦਿਨ ਲੱਗਿਆ ਵੀ ਇਹ ਕੁਲਦੀਪ ਫਸਿਆ।
ਹੂੰ ਅੱਛਾ।
ਇਹ ਨਾਲ ਮੇਰੀ ਲਗਭਗ ਦੋ ਹਜ਼ਾਰ ਅਠਾਰਾਂ ਤੋਂ ਬਣੀ ਹੋਈ ਹੈ।
ਹੂੰ
ਤਾਂ ਸਾਡੀ ਫੋਨ ਤੇ ਵੀ ਗੱਲ ਹੋਈ ਸੀ, ਰਾਤ ਹੀ ਹੋਈ ਸੀ, ਮੈਂ ਬਾਈ ਮੈਂ ਆਊਂਗਾ, ਠੀਕ ਹੈ, ਜ਼ਰੂਰ ਆਇਆ ਜੀ। ਜਿਹੜਾ ਇਹ ਮਸਲਾ ਬਾਈ ਜੀ ਸਹੀ ਮੈਨੇ ਤਾਂ ਇਹਦੇ ਵਿੱਚ ਨਾ ਆਪਾਂ ਪੁਲਿਸ ਦਾ ਨਹੀਂ ਕਹਿੰਦੇ, ਮੈਂ ਸਾਡੀ ਜਿਹੜੀ ਬੀਬੀ ਐਸ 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 ਪੀ ਆ ਉਹ ਮਸਲੇ ਨੂੰ ਰੋਕ ਵੀ ਸਕਦੇ ਸੀ, ਉਹਨਾਂ ਨੇ ਆਪ ਹੀ ਵਧਾ ਲਿਆ।
ਜੀ, ਹੂੰ
ਰੱਬ ਜਾਣੇ ਤਜਰਬਾ ਨਹੀਂ ਜਾਂ ਪਤਾ ਨਹੀਂ ਵੀ ਇੱਕ ਜਿਵੇਂ ਸਿੱਧੇ ਐਸ ਐਸ ਪੀ ਲੱਗੇ ਤਾਂ ਕਰਕੇ ਇਹ ਚੀਜ਼ ਦਾ ਬੜਾ ਫਰਕ ਹੁੰਦਾ।
ਹੂੰ ਹੂੰ ਹੂੰ
ਔਰ ਜਿਵੇਂ ਜੇਕਰ ਐਸ ਐਸ ਪੀ ਜੀ ਚਾਹੁੰਦੇ ਐਡਾ ਮਸਲਾ ਨਹੀਂ ਬਣਨਾ ਸੀ। ਔਰ ਜਿਹੜਾ ਦੂਜਾ ਭਾਈ ਜਿਹੜਾ ਐਮ ਐਲ ਏ ਆ, ਮੋਲਕ ਐਮ ਐਲ ਏ, ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਹੁਣ ਤਾਂ ਭਾਵੇਂ ਮੁੱਕਰ ਗਿਆ ਵੀ ਆਹ ਕੰਮ ਮੈਂ ਨਹੀਂ ਕੀਤਾ ਤੇ ਆਹ ਉਹ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਇਹ ਚਾਹੁੰਦੇ ਉਹ ਐਮ ਐਲ ਏ ਸੀ, ਇਹ ਸਰਪੰਚ ਸੀ, ਬਹਿ ਕੇ ਗੱਲ ਕਰ ਲੈਂਦੇ।
ਹੂੰ
ਐਡਾ ਇਹਨਾਂ ਨੇ ਪੰਜਾਬ 'ਚ ਮਸਲਾ ਪਾਤਾ, ਮਸਲਾ ਵਧਾਤਾ। ਬਾਅਦ ਦੇ ਵਿੱਚ ਉਹ ਜਿਹੜਾ ਕਹਿ ਲਓ ਜਿਵੇਂ ਕਹਿੰਦੇ ਹੁੰਦੇ ਨੇ ਵੀ ਸਾਰੇ ਆਪ ਤਾਂ ਫਾ- ਪਾਸੇ ਨਿਕਲ ਕੇ ਕੁੱਟਣ ਕਟਾਉਣ ਵਾਲੇ ਵੀ, ਮਸਲਾ ਦੂਜੀਆਂ ਧਿਰਾਂ ਦਾ ਵੀ ਬਣ ਗਿਆ।
ਹੂੰ
ਹੁਣ ਜਿਨ੍ਹਾਂ ਦੇ ਜਿਹੜੇ ਕਹਿ ਲਓ, ਮੈਂ ਤਾਂ ਉੱਦਾਂ ਹੀ ਕਿਹਾ ਸੀ ਭਾਈ ਮੈਂ ਠੀਕ ਆ, ਬਾਹਰ ਆ ਗਏ ਸਾਡੇ ਬੰਦੇ, ਪਰ ਮੈਨੂੰ ਨਹੀਂ, ਮੈਂ ਇਸ ਇਸ ਚੀਜ਼ ਤੋਂ ਨਹੀਂ ਖੁਸ਼ ਖੁਸ਼ਕਾ।
ਜੀ।
ਸਹੀ ਮਾਇਨੇ ਦੇ ਵਿੱਚ ਇਹ ਸੀ ਵੀ ਜਿਹੜੇ ਅਫਸਰਾਂ ਨੇ ਕਾਰਵਾਈ ਕੀਤੀ ਸੀ, ਕੁੱਟਿਆ ਸੀ, ਕਟਾਇਆ ਸੀ।
ਹੂੰ ਹੂੰ
ਇੱਥੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਗੋਲੀ ਚਲਾਈ ਸੀ ਉਹ ਤਾਂ ਧਾਰਾ ਲੱਗਣੀ ਚਾਹੀਦੀ ਸੀ, ਪਰ ਜਿਹੜਾ ਕਹਿ ਲਓ ਤਸ਼ੱਦਦ ਇਹਨਾਂ ਦੇ ਨਾਲ ਜਿਵੇਂ ਦੱਸ ਰਹੇ ਆ ਥਾਣਿਆਂ 'ਚ ਹੋਇਆ, ਜਿਵੇਂ ਬੰਦਿਆਂ ਦੇ ਵਿੱਚ ਜਾ ਕੇ ਸੀਏ ਸਟਾਫ 'ਚੋਂ ਇੱਕ ਮੁੰਡਾ ਜਿਹੜਾ ਉਹ ਪਤਾ ਨਹੀਂ ਜਿਹੜਾ ਦੂਜਾ ਇੱਥੇ ਕੀ ਨਾਂ ਜਿਹਦਾ ਹੁਣ ਵੀ ਧਰਨਾ ਲੱਗਣਾ ਵੀਹ ਤਰੀਕ ਨੂੰ, ਉਹ ਵੀ ਦੱਸਦਾ ਗੋਰਾ, ਹਾਂ ਗੋਰਾ
ਹੂੰ ਜੀ।
ਗੋਰਾ ਮੱਤਾ ਹੈ।
ਮੁੰਡਾ, ਉਹਦੇ ਨਾਲ ਵੀ ਤਸ਼ੱਦਦ ਹੋਇਆ। ਇਹ ਜਿਹੜੇ ਤਸ਼ੱਦਦ ਕਰਨ ਵਾਲੇ ਸੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ। ਇਹ ਬਾਹਰ ਆਉਂਦੇ, ਉਹ ਨੌਕਰੀ ਤੋਂ ਬਾਹਰ ਜਾਂਦੇ, ਤਾਂ ਕਿ ਕੱਲ੍ਹ ਨੂੰ ਇਹੋ ਜਿਹਾ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਪੰਗਾ ਨਾ ਪੈਂਦਾ।
ਆ ਕਾਰਨ ਕੀ ਆ ਬਈ ਇਹਨਾਂ ਨੂੰ ਚੱਕਿਆ ਤੇ ਸਿੱਧਾ ਸਾਦਿਕ ਲੈ ਗਏ? ਕਿ ਸਾਦਿਕ ਟੌਰਚਰ ਕਰਨ ਦਾ ਅੱਡਾ ਬਣਾਇਆ ਹੁਣ?
ਭਾਈ ਸਾਹਿਬ ਵੇਖੋ, ਅੱਡੇ ਕੋਈ ਅੱਜ ਨਹੀਂ ਬਣੇ ਗਏ ਇਹ ਇਹ ਅੱਡੇ ਪਹਿਲਾਂ ਦੇ ਬੜੇ ਪੁਰਾਣੇ ਬਣੇ ਹੋਏ ਆ।
ਹੂੰ
ਜਦੋਂ ਮੇਰਾ ਪਰਚਾ ਸੀ ਮੈਨੂੰ ਵੀ ਲੈ ਗਏ ਸੀ।
ਹੂੰ ਹੂੰ
ਇਹ ਇਹਨਾਂ ਦਾ ਕੰਮ, ਉਹਦੇ ਇਹੀ ਬੀਬੀ ਸੀ ਐਸ ਐਸ ਪੀ ਜਦੋਂ ਪਰਚਾ ਪਿਆ, ਇਹ ਬੀਬੀ ਪੁੱਛਦੇ ਨਹੀਂ, ਦੱਸਦੇ ਨਹੀਂ, ਪਰਚਾ ਬਸ ਕੱਟਣਾ ਹੈਗਾ, ਪਰਚਾ ਕੱਟ ਕੇ ਭੇਜਣਾ ਹੈਗਾ।
ਹੂੰ ਹੂੰ ਜੀ।
ਹਾਂ, ਬਸ ਸੀਏ ਸਟਾਫ ਨੂੰ ਕਹਿ ਦਿਓ ਵੀ ਚੱਕ ਲਓ ਭਾਈ, ਜੋ ਹੁੰਦਾ ਕਰ ਦਿਓ।
ਹੂੰ
ਇਹ ਮਕਸਦ ਇਹ ਨਹੀਂ, ਇਹਦੇ ਨਾਲ ਪੁਲਿਸ ਵੀ ਬਦਨਾਮ ਹੁੰਦੀ ਹੈ। ਅਕਸਰ ਇੱਕ ਆਪਾਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਵੀ ਉਹ ਟੋਪੀ ਚੱਕ ਕੇ ਐਂ ਕਹਿੰਦੇ ਵੀ ਅਸੀਂ ਬਹਾਨੇ ਪੁਲਿਸ ਵਾਲੇ, ਪਰ ਜਿਹੜੇ ਅੱਜ ਪੰਜਾਬ 'ਚ ਹਾਲਾਤ ਪਏ ਪਏ ਆ, ਜਿਹੜੇ ਜਵਾਕ ਪੁਲਿਸ ਟੋਪੀ ਲੈਂਦੇ ਹੋਣੇ, ਉਹ ਉਹ ਟੋਪੀ ਤੋਂ ਡਰਨ ਲੱਗ ਗਏ ਵੀ ਪੁਲਿਸ ਦਾ ਤਾਂ ਆਹ ਭਾਤ ਅਸੀਂ ਇਹੋ ਜਿਹਾ ਭਾਤ ਨਹੀਂ ਪਾਉਣਾ।
ਹੂੰ।
ਇਹ ਤਾਂ ਪੁਲਿਸ ਵੀ ਬਦਨਾਮ ਕਰ ਰਹੇ, ਇੱਕ ਅਫਸਰ ਕਰਕੇ ਇੰਨੀ ਪੁਲਿਸ ਬਦਨਾਮ ਹੋਵੇ, ਕੋਈ ਖਾਲਾ ਜੀ ਦਾ ਵਾੜਾ ਨਹੀਂਗਾ।
ਹੂੰ। ਹੂੰ।
ਅਕਸਰ ਪੁਲਿਸ ਰਾਖੀ ਵਾਸਤੇ ਵੀ ਕਿਤੇ ਨਾ ਕਿਤੇ ਹੈਗੇ ਆ, ਪਰ ਆਹ ਕੀ ਰਾਖੀ ਹੈ ਜੇ ਆਪਾਂ ਇਹ ਮੰਨ ਲਓ ਜਿਵੇਂ ਇਹਨਾਂ ਨੇ ਇਹ ਦੱਸਦੇ ਆ ਚੱਡੇ ਪਾੜਦੇ ਇਹਦੇ, ਜਿਵੇਂ ਕੋਈ ਮੁੰਡਾ ਗੋਰਾ ਦੱਸਦਾ ਮੇਰੇ ਚੱਡੇ ਪਾੜ ਤੇ ਉਹਦੇ ਉਹਦੇ ਲੈਟਰਿੰਗ ਵਾਲਾ ਪਾਣੀ ਮੂੰਹ ਦੇ ਵਿੱਚ ਪਾਇਆ, ਵੀ ਇੰਨਾ ਤਸ਼ੱਦਦ ਢਾਉਣਾ ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਆ ਕੋਈ?
ਹੂੰ। ਹੂੰ। ਹੂੰ।
ਪੁੱਛ ਹੀ ਲੈਣੇ ਕੀ ਵੀਰ, ਕੋਈ ਆਪਣਾ ਪਿੰਡ ਕਿਹੜਾ ਵੈਸੇ?
ਚੰਦ ਭਾਨ।
ਪੱਕਾ ਪਿੰਡ ਆ ਕਿ ਕੋਈ ਪਾਕਿਸਤਾਨ ਤੋਂ ਆਏ ਆ?
ਨਹੀਂ ਨਹੀਂ, ਚੰਦ ਭਾਨ ਤੋਂ ਜੱਦੀ।
ਜੱਦੀ ਪਿੰਡ ਆ ਇਹ? ਜੱਦੀ ਪਿੰਡ ਹੈ ਇਹਨਾਂ ਦਾ।
ਹੂੰ।
ਤੇ ਟੌਰਚਰ ਐਂ ਕਰਦੇ ਜਿਵੇਂ ਪਾਕਿਸਤਾਨ ਤੋਂ ਪੂਰੀ ਕੋਈ ਇੱਥੇ ਜਿਵੇਂ ਕੋਈ ਰਾਜ ਏਜੰਸੀ ਦਾ ਬੰਦਾ ਹੁੰਦਾ ਕਿਸੇ ਕੰਟਰੀ ਦਾ, ਤੇ ਇੱਥੇ ਕੋਈ ਪੂਰੀ ਖਬਰ ਲੈਣ ਆਏ ਹੋਣ।
ਹੂੰ।
ਇਹ ਮਕਸਦ ਨਹੀਂ, ਬਹਿ ਕੇ ਗੱਲ ਕਰਨ ਦਾ ਵੀ ਮਕਸਦ ਹੁੰਦਾ। ਇਹ ਕੰਮ ਕਦੋਂ ਹੁੰਦੇ ਆ?
ਹੂੰ।
ਜਦੋਂ ਜਿਹੜੀਆਂ ਦੇਖੋ ਸਭ ਤੋਂ ਵੱਡੀ ਗੱਲ ਆ, ਘਾਹ ਨੂੰ ਜਾਂ ਫਸਲ ਨੂੰ ਚਰ ਕੇ ਕਦੋਂ ਲੈ ਕੇ ਜਾਂਦੇ ਆ? ਜਿਹੜੀ ਵਾੜ ਟੁੱਟ ਜੇ, ਜਦੋਂ ਵਾੜ ਨਾ ਹੋਊਗੀ ਤੁਹਾਡੀ ਫਸਲ ਬਰਬਾਦ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਜਿਹੜੇ ਸਾਡੇ ਵਾੜ ਦੀ ਰਾਖੀ ਬੈਠੇ ਸੀ, ਔਰ ਵਾੜ ਵਾੜ ਔਰ ਵਾੜ ਦੀ ਰਾਖੀ ਵਾਲੇ, ਇੱਕ ਵਾੜ ਦੀ ਰਾਖੀ ਦਾ ਤਾਂ ਦਿੱਲੀ ਸੀਗਾ, ਇਲੈਕਸ਼ਨ 'ਚ ਬਿਜੀ ਸੀਗਾ, ਤੇ ਜਿਹੜਾ ਵਾੜ ਬੈਠੀ ਸੀ ਉਹ ਵਾੜ ਪਾਸੇ ਹੋ ਗਈ, ਉਹ ਕਹਿੰਦੇ ਛੱਡ ਲਓ ਭਾਈ, ਤੁਸੀਂ ਤਾਂ ਸਾਨੂੰ ਬਚਾਉਣਾ।
ਹੂੰ। ਹੂੰ। ਹੂੰ।
ਇਹ ਤੁਸੀਂ ਪੱਤਰਕਾਰ ਹੋ ਵੀਰ ਜੀ, ਇਹ ਗੱਲ ਨੂੰ ਤਾਂ ਮੰਨਦੇ ਹੋ ਨਾ?
ਜੀ। ਬਿਲਕੁਲ।
ਲੀਡਰ ਦਾ ਕੰਮ ਹੁੰਦਾ ਸਾਨੂੰ ਇਹਨਾਂ ਕੰਮਾਂ ਤੋਂ ਬਚਾਉਣਾ, ਸਾਡੇ ਤੇ ਅੱਤਿਆਚਾਰ ਹੋਣ ਤੋਂ ਬਚਾਉਣਾ, ਤੇ ਅੱਤਿਆਚਾਰ ਇਹ ਬਹਿ ਕੇ ਕਰਾਈ ਜਾਂਦੇ।
ਹੂੰ।
ਤੇ ਇਹ ਕਿਹੜੀ ਇਹਨਾਂ ਦੀ, ਮੈਂ ਤੁਸੀਂ ਦੱਸ ਦਿਓ ਮੈਨੂੰ, ਕਿਹੜੇ ਇਹਨਾਂ ਦੇ ਐਮ ਐਲ ਏ ਦਾ ਮਕਸਦ ਕੀ ਹੋ ਗਿਆ?
ਹੂੰ।
ਤੇ ਫਿਰ ਤੇ ਜਿਹੜੇ ਹਿਸਾਬ ਨਾਲ ਜਿਵੇਂ ਸਰਕਾਰ ਚੱਲੀ ਜਾਂਦੀ, ਉਸ ਹਿਸਾਬ ਨਾਲ ਐਮ ਐਲ ਏ ਦੀ ਫੁੱਲ ਫਾਰਮ ਬਦਲ ਜੂਗੀ, ਤੇ ਫੁੱਲ ਫਾਰਮ ਇਹਨਾਂ ਹੀ ਚੱਲ ਪੈਣੀ ਆ।
ਹੂੰ। ਤੁਹਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਕੀ ਕੀ ਇਹਨਾਂ ਤੇ ਤਸ਼ੱਦਦ ਕੀਤਾ ਗਿਆ?
ਜੀ। ਤਸ਼ੱਦਦ ਵੀਰ ਜੀ ਸਹੀ ਮਾਇਨੇ ਤਾਂ ਗੱਲ ਇਹ ਆ ਵੀ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਉਸ ਹਿਸਾਬ ਨਾਲ ਤਾਂ ਇਹਨਾਂ ਨੂੰ ਘਰੇ ਨਹੀਂ ਬਹਿਣਾ ਚਾਹੀਦਾ।
ਹੂੰ।
ਇਹਨਾਂ ਦਾ ਜਿਹੜੀ ਸਰਕਾਰ ਆ ਉਹ ਇਲਾਜ ਕਰਾ ਕਰਾ ਕੇ ਦੇਵੇ, ਔਰ ਜਿਹੜਾ ਇਲਾਜ ਆ ਉਹ ਰੈੱਡ ਕਰਾਸ 'ਚ ਹੋਣਾ ਚਾਹੀਦਾ।
ਹੂੰ। ਹੂੰ।
ਔਰ ਜਿਹੜੇ ਹਿਸਾਬ ਨਾਲ ਇਹ ਬੇਲੀ ਗੱਲਾਂ ਦੱਸੀ ਜਾਂਦਾ ਮੈਨੂੰ, ਉਹ ਹਿਸਾਬ ਨਾਲ ਤਾਂ ਡੀ ਸੀ ਸਾਹਿਬ ਨੂੰ ਘਰੇ ਭੇਜ ਕੇ ਇਹਨਾਂ ਦੀ ਫਾਈਲ ਤੇ ਇਹਨਾਂ ਦਾ ਜਿਹੜਾ ਲਾਇਸੈਂਸ ਆ ਉਹ ਦਿਨਾਂ ਦੇ ਵਿੱਚ ਬਣਾ ਕੇ, ਦੋ ਤਿੰਨ ਦਿਨਾਂ ਦੇ ਵਿੱਚ ਬਣਾ ਕੇ ਇਹਨਾਂ ਦਾ ਲਾਇਸੈਂਸ ਇਹਨਾਂ ਨੂੰ ਮਿਲ ਜਾਣਾ ਚਾਹੀਦਾ, ਨਾਲ ਅਸਲਾ।
ਹੂੰ। ਹੂੰ। ਹੂੰ।
ਔਰ ਜਿਹੜੀ ਸਿਕਿਉਰਿਟੀ ਆ ਉਹ ਹੁਣ ਇਹ ਮੈਨੂੰ ਕਹੀ ਜਾਂਦਾ, ਇਹਨਾਂ ਪਿੰਡ ਦੇ ਬੰਦਿਆਂ ਨੇ ਵੀ ਦੱਸਿਆ, ਉਹ ਕਹਿੰਦੇ ਜੀ ਹਾਲੇ ਬੰਦੇ ਗ੍ਰਿਫਤਾਰ ਨਹੀਂ ਹੋਏਗੇ।
ਹੂੰ।
ਹੁਣ ਆਹ ਭੈਣ ਸਾਡੀ ਡਰੀ ਜਾਂਦੀ ਆ, ਉਹ ਕਹਿੰਦੇ ਵੀਰੇ ਵੀ ਪਹਿਲਾਂ ਹੀ ਅਸੀਂ ਤਾਂ ਇੰਨੇ ਤੰਗ ਹੋਏ ਆ, ਤੇ ਜਿਹੜੀ ਤੋੜ ਭੰਨ ਹੋਈ ਉਹ ਕਹਿੰਦੇ ਠੀਕ ਕਰਾਈ ਜਾਂਦੇ ਆ।
ਹੂੰ।
ਤੇ ਹੁਣ ਜਿਹੜਾ ਇਹ ਕਹਿ ਲਓ ਵੀ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੀ ਫੋਰਸ ਆ ਜਾਂ ਮੰਨ ਲਓ ਮੁਲਾਜ਼ਮ ਕਹਿ ਲਈਏ ਆਪਾਂ, ਉਹ ਇਹਨਾਂ ਦੇ ਘਰ ਦੇ ਵਿੱਚ ਬਿਠਾਉਣੇ ਚਾਹੀਦੇ ਆ ਪੂਰੇ ਵੈਪਨ ਦੇ ਤਹਿਤ, ਜਾਂ ਵੈਪਨ ਪੂਰੇ ਹੋਣ, ਅਸਲਾਧਾਰੀ ਬੰਦੇ ਬਿਠਾਉਣ, ਚੰਗੇ ਬੰਦੇ ਬਿਠਾਉਣ, ਵੀ ਹਾਂ ਭਾਈ ਬੈਠੇ ਹੋਣ ਇੱਥੇ।
ਹੂੰ। ਜੀ।
ਇਹ ਸਰਕਾਰ ਨੂੰ ਸੋਚਣਾ ਚਾਹੀਦਾ।
ਹੂੰ।
ਔਰ ਦੂਜੀ ਗੱਲ ਇਹ ਆ ਕਿ ਇਹੋ ਜਿਹੇ ਮਸਲੇ ਸਰਕਾਰ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੰਦੇ ਆ।
ਹੂੰ। ਹੂੰ।
ਹੁਣ ਭਗਵੰਤ ਮਾਨ ਨੇ ਕੀ ਐਸ ਐਸ ਪੀ ਤੇ ਐਕਸ਼ਨ ਲਿਆ ਬਈ?
ਤੇ ਕੱਲ੍ਹ ਨੂੰ ਕੀ ਉਹਨਾਂ ਨੂੰ ਕੀ ਤੁਸੀਂ ਦੱਸੋ ਨਾ ਮਹਾਰਾਜ, ਕਿ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਮੰਨ ਲਓ ਮੈਂ ਠੇਡਾ ਖਾ ਕੇ ਡਿੱਗ ਪਿਆ ਥੱਲੇ, ਮੈਂ ਥੱਲੇ ਮੈਂ ਵੇਖਿਆ ਨਹੀਂ, ਜੇ ਉਹ ਠੇਡਾ ਹਾਲੇ ਡਿੱਗਿਆ ਨਹੀਂ ਮੈਂ ਪੂਰਾ, ਤਾਂ ਮੈਂ ਕੱਲ੍ਹ ਨੂੰ ਥੱਲੇ ਵੇਖਣਾ ਹੀ ਨਹੀਂਗਾ।
ਹੂੰ ਹੂੰ
ਹੁਣ ਉਹ ਬੀਬੀ ਲਗਭਗ ਦੋ ਤਿੰਨ ਵਾਰੀ ਠੇਡਾ ਆ ਗਿਆ, ਉਹ ਠੇਡੇ 'ਚ ਆਪ ਤਾਂ ਡਿੱਗਦੇ ਨਹੀਂ ਗੇ, ਤੇ ਜਿਹਨੂੰ ਜਿੱਥੇ ਠੇਡਾ ਵੱਜਦਾ ਉੱਥੇ ਥਾਂ ਪੱਟੀ ਜਾਂਦੀ ਹੈ। ਪਹਿਲਾ ਥਾਂ ਮੇਰੀ ਪੱਟ ਆਈ ਤਿੰਨ ਜਣੇ ਸਾਡੀ ਉੱਥੇ, ਹੁਣ ਇਹਨਾਂ ਦੀ ਪੱਟਦੀ ਚਾਲੀ ਪੰਤਾਲੀ ਜਣਿਆਂ ਦੀ, ਇੰਨੇ ਸੀ ਘੱਟ 'ਚ
ਹੂੰ ਇਕਤਾਲੀ ਜਾਣੇ ਸੀਗੇ।
ਇਕਤਾਲੀ ਜਣੇ, ਹੁਣ ਇਹਨਾਂ 'ਚ ਠੇਡਾ ਵੱਜਿਆ,
ਹੂੰ ਤਿੰਨ ਬੀਬੀਆਂ ਸੀ ਜੀ ਵਿੱਚ।
ਤਿੰਨ ਬੀਬੀਆਂ ਸੀ।
ਤਿੰਨ ਬੀਬੀਆਂ ਦੱਸ ਰਹੇ। ਹੁਣ ਇਹ ਗੱਲ ਇਹ ਆ ਵੀ ਤੁਸੀਂ ਜਾਂ ਤਾਂ ਭਾਈ ਕੋਈ ਗੱਲ ਕਰੋ। ਹੁਣ ਸਪੀਕਰ ਸਾਹਿਬ ਇੱਥੋਂ ਹੀ ਆ, ਕਿੰਨੇ ਕੁ ਦੂਰ ਬੈਠੇ ਇੱਥੋਂ, ਕਿ ਤੁਸੀਂ ਬੰਦੇ ਦਾ ਭਾਈ ਕਰੋ ਕੀ ਕਰਦੇ ਕੀ ਤੁਸੀਂ?
ਹੂੰ ਹੂੰ
ਤੁਸੀਂ ਮੈਕ ਵੇਖ ਕੇ ਤਾਂ ਬਣ ਜਾਂਦੇ ਪੂਰਾ ਇਹ ਊਧਮ ਸਿੰਘ, ਮੈਕ ਵੇਖ ਕੇ ਪੂਰਾ ਇਹਨਾਂ ਨੇ ਗੱਲ ਕਰਨੀ ਹੈ ਦੇਸ਼ ਦੀ, ਜਦੋਂ ਮੈਕ ਦੂਰ ਹੋ ਗਿਆ ਨਾਲ ਦੀ ਨਾਲ ਜਨਰਲ ਡਾਇਰ ਬਣ ਜਾਂਦੇ ਇਹ।
ਹੂੰ ਹੂੰ ਹੂੰ
ਇਹ ਭਾਈ ਸਾਹਿਬ ਇਹਨਾਂ ਦੀ ਜਿਹੜੀ ਸਰਕਾਰ ਆ, ਇਹਨਾਂ ਨੂੰ
ਭਾਈ ਪ੍ਰਸ਼ਾਸਨ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੇ ਇਹ ਵੀ ਕਿਹਾ ਕਿ ਇਹਨਾਂ ਵੱਲੋਂ ਪ੍ਰਸ਼ਾਸਨ ਤੇ ਹਮਲਾ ਕੀਤਾ ਗਿਆ, ਉੱਤੇ ਇੱਟਾਂ ਚਲਾਈਆਂ ਗਈਆਂ, ਉਸ ਗੱਲ ਨੂੰ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਮੈਂ ਹਲੇ ਇਹਨਾਂ ਨਾਲ ਇਸ ਮਸਲੇ ਤੇ ਮੈਂ ਕੋਈ ਗੱਲ ਨਹੀਂ ਕੀਤੀ।
ਹੂੰ
ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਵੀ ਇਹ ਗੱਲ ਦੀ ਮੈਂ ਨਿੰਦਿਆ ਵੀ ਕਰਦਾ, ਹਲੇ ਇਹਨਾਂ ਤੋਂ ਮੈਂ ਪੁੱਛਿਆ ਨਹੀਂਗਾ, ਪਰ ਤੁਸੀਂ ਹੁਣ ਮੇਰੇ ਤੋਂ ਸਵਾਲ ਪੁੱਛੀ ਜਾਂਦੇ ਆ, ਮੈਂ ਤੁਹਾਡਾ ਮਾਈਕ ਚਲਾ ਕੇ ਮਾਰਿਆ ਹੀ ਨਹੀਂ।
ਹੂੰ ਹੂੰ ਹੂੰ
ਹੁਣ ਜੇ ਤੁਸੀਂ ਮੈਨੂੰ ਟੌਰਚਰ ਕੋਈ ਕਰੋਗੇ ਕੁਛ ਫਿਰ ਹੀ ਗੱਲ ਇਹ ਆ।
ਹੂੰ
ਮੇਨ ਮਕਸਦ ਕੀ ਆ ਭਾਈ ਜੀ, ਧਰਨੇ ਲਾ ਆਪਾਂ ਵੇਖੀ ਜਾਂਦੇ ਇੱਥੇ ਡਲੇ ਚੱਲ ਗਏ, ਤੇ ਜਿੱਥੇ ਨੌਜਵਾਨਾਂ ਤੇ ਲਾਠੀਚਾਰਜ ਚੱਲਦਾ ਉੱਥੇ ਕਿਹੜੇ ਡਲੇ ਮਾਰਦੇ ਹੋ?
ਹੂੰ ਹੂੰ
ਕੱਲ੍ਹ ਨੂੰ ਅਧਿਆਪਕ ਬਹਿ ਜਾਂਦੇ ਆ, ਕਿਸਾਨ ਬਹਿ ਜਾਂਦੇ ਆ, ਮਜ਼ਦੂਰ ਬਹਿ ਜਾਂਦੇ ਆ, ਜਦੋਂ ਉੱਥੇ ਟੰਗਾਂ ਝਾੜਦੇ ਉਹਨਾਂ ਦੀਆਂ, ਉਹ ਕਿਹੜੇ ਇਹਨਾਂ ਤੇ ਡਲੇ ਚਲਾਉਂਦੇ?
ਹੂੰ
ਇਹ ਤਾਂ ਤੁਸੀਂ ਦੱਸੋ ਨਾ। ਡੱਲੇਵਾਲ ਸਾਹਿਬ ਬਿਮਾਰ ਪਏ ਸੀ, ਪੰਜਾਬ ਦੀ ਅੱਧੀ ਪੁਲਿਸ ਚੱਕਣ ਜਾ ਰਹੀ ਸੀ ਉਹਨਾਂ ਨੂੰ, ਉਹਨਾਂ ਨੇ ਕਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਚੱਕਣ ਜਾਂਦੇ ਰਹੇ ਸੀ ਨਾ।
ਹੂੰ ਜੀ।
ਇਹ ਪ੍ਰਸ਼ਾਸਨ ਦੀ ਗੱਲ ਆ, ਕਿਤੇ ਨਾ ਕਿਤੇ ਗੱਲ ਹੁੰਦੀ ਵੀ ਆ। ਹੁਣ ਇਹ ਚੀਜ਼ ਦਾ ਸਾਨੂੰ ਪਤਾ ਨਹੀਂ ਵੀ ਡਲੇ ਕੀ ਗੱਲ ਆ। ਪਹਿਲਾਂ ਤਾਂ ਗੱਲ ਹੁਣ ਜਿਹੜਾ ਕਹਿ ਲਓ ਸ਼ੁਰੂ ਵੇਖੋ ਕਿੱਥੋਂ ਹੋਇਆ, ਕੀ ਕੰਮ ਹੋਇਆ, ਇਹੀ ਗੱਲ ਮਸਲਾ ਨਿਬੇੜ ਦਿੰਦੇ ਤਾਂ ਹੋਣਾ ਹੀ ਨਹੀਂ ਸੀਗਾ।
ਹੂੰ
ਥਾਣਿਆਂ ਦੇ ਵਿੱਚ ਇਹੋ ਜਿਹੀਆਂ ਦਰਖਾਸਤਾਂ ਪਈਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕਿੱਡੇ ਕੁ ਰੂਪ ਤਗੜੇ ਲੈ ਲੈਣੇ, ਤੇ ਉਹੀ ਦਰਖਾਸਤ ਉੱਥੇ ਨਿਬੜ ਜਾਣ।
ਜੀ।
ਧਰਨੇ ਲਾ ਕੇ ਤਾਂ ਹੱਲ ਹੁੰਦੇ ਆ।
ਹੁਣ ਇਹਨਾਂ ਦੇ ਮਸਲੇ ਦਾ ਹੁਣ ਕੀ ਨਿਬੜਿਆ? ਬਾਹਰ ਆਏ ਆ ਕਿ ਇਹਨਾਂ ਦੇ ਕੇਸ ਜਿਹੜਾ ਸੀ ਉਹ ਖਾਰਜ ਕਰ ਦਿੱਤਾ ਗਿਆ, ਕੀ ਮਸਲੇ ਦਾ ਨਿਬੜਿਆ ਕੀ?
ਬਈ ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਵੀ ਇਹਨਾਂ ਦਾ ਮਸਲਾ ਹਾਲੇ ਕੀ ਹੋਇਆ ਕਿ ਨਹੀਂ।
ਵਾਈਟ ਕਰ ਦੇ। ਜੀ।
ਪਰ ਆਹ ਜਿਹੜੀ ਬੀਬੀ ਐਸ ਐਸ ਪੀ ਸਾਹਿਬ ਆ, ਮੈਨੂੰ ਤਾਂ ਇਹ ਪਤਾ ਨਹੀਂ, ਇਹ ਬੀਬੀ ਆ ਨਾ ਕਾਂ ਟੰਗ ਕੇ ਰੱਖ ਦਿੰਦੇ ਵਿਚਾਲੇ, ਸਹੀ ਮਾਇਨੇ ਤਾਂ।
ਹੂੰ ਹੂੰ
ਸਾਡਾ ਵੀ ਇੱਕ ਕਾਂ ਟੰਗਿਆ ਪਿਆ, ਸਾਡਾ ਪਰਚਾ ਹੀ ਲਮਕੀ ਜਾਂਦਾ ਐਂ ਕਰਕੇ, ਕਦੇ ਐਂ ਹੋ ਜਾਂਦਾ ਕਦੇ ਐਂ, ਜਿੱਧਰ ਨੂੰ ਹਵਾ ਆਉਂਦੀ ਉਂ ਨੂੰ ਹੋ ਜਾਂਦਾ।
ਹੂੰ
ਹੁਣ ਇਹਨਾਂ ਦਾ ਪਰਚਾ ਵੇਖੋ ਕਿੱਥੇ ਜੇ ਲਮਕਦਾ।
ਤੁਹਾਡਾ ਖਾਰਜ ਹੋਇਆ ਬਾਈ ਜੀ ਪਰਚਾ?
ਨਹੀਂ, ਖਾਰਜ ਨਹੀਂ ਹਲੇ ਕੀਤਾ ਗਿਆ, ਸਿਰਫ ਸਾਨੂੰ ਜਿਹੜਾ ਬਾਹਰ ਕੀਤਾ ਗਿਆ ਹੈਗਾ, ਇੱਕ ਵਾਰੀ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਹੈਗਾ।
ਜੀ।
ਜਿਹੜਾ ਜਥੇਬੰਦੀਆਂ ਨਾਲ ਐਕਸ਼ਨ ਕਮੇਟੀ ਨਾਲ ਮੀਟਿੰਗ, ਜਿਹੜੀ ਮੀਟਿੰਗ ਹੋਈ ਆ ਡੀਸੀ ਸਾਹਿਬਾਨਾਂ ਦੀ, ਐਸਐਸਪੀ ਸਾਹਿਬਾਨ ਦੀ, ਤਾਂ ਉਹਦੇ 'ਚ ਇਹ ਕਹਿ ਦਿੱਤਾ ਗਿਆ ਵੀ ਇਹਨਾਂ ਦਾ ਪਰਚਾ ਜਿਹੜਾ ਉਹ ਖਾਰਜ ਕਰ ਦਿੱਤਾ ਜਾਵੇ।
ਹੂੰ ਹੂੰ
ਉਹ ਅਖਰਾਜ ਰਿਪੋਰਟ ਹੈ, ਕਦੋਂ ਦਿੰਦੇ ਆ ਇਹ ਹੁਣ ਅੱਗੇ ਪਤਾ ਲੱਗਿਆ ਵੀ ਜਿਹੜਾ ਸਤਾਰਾਂ ਤਰੀਕ ਨੂੰ ਧਰਨਾ ਲਾਉਣਾ ਸੀ ਉਸ ਬਾਰੇ ਅੱਜ ਡਿਸਕਸ਼ਨ ਹੋਈ ਹੈ ਜਾਂ ਨਹੀਂ ਹੋਈ, ਐਕਸ਼ਨ ਕਮੇਟੀ ਨਾਲ ਗੱਲਬਾਤ ਹੋਊਗੀ।
ਜੀ।
ਮੈਂ ਜੇਲ੍ਹ 'ਚ ਸੀ, ਉਸ ਰਿਮਾਂਡ 'ਤੇ ਸੀਗਾ, ਉੱਧਰੋਂ ਹੀ ਮੈਨੂੰ ਲੈ ਕੇ ਆਂਦਾ। ਹਾਲੇ ਮੇਰੀ ਤਬੀਅਤ ਠੀਕ ਨਹੀਂ ਸੀਗੀ, ਤਾਂ ਕਰਕੇ ਵੀ ਮੈਂ ਤਾਂ ਕਰਕੇ ਵੀ ਐਕਸ਼ਨ ਕਮੇਟੀ ਨਾਲ ਗੱਲਬਾਤ
ਬੋਲਿਆ ਵੀ ਨਹੀਂ ਜਾ ਰਿਹਾ ਤੁਹਾਡੇ ਤੋਂ।
ਤੁਰਿਆ ਵੀ ਨਹੀਂ ਜਾਂਦਾ,
ਹੋਈ ਨਹੀਂ,
ਹੂੰ।
ਤੁਰਿਆ ਵੀ ਨਹੀਂ ਜਾਂਦਾ।
ਗੱਲਬਾਤ ਨਹੀਂ ਹੋਈ ਪੂਰੀ, ਤਾਂ ਕਰਕੇ।
ਬਈ ਪਰਿਵਾਰ ਵਿੱਚ ਸਹਿਮ ਦਾ ਕਿੰਨਾ ਕੁ ਮਾਹੌਲ ਆ ਜਦੋਂ ਇੰਨਾ ਤਸ਼ੱਦਦ ਹੁੰਦਾ ਉੱਤੇ ਪ੍ਰਸ਼ਾਸਨ ਵੱਲੋਂ, ਕਿੰਨਾ ਕੁ ਡਰ ਦਾ ਮਾਹੌਲ ਆ ਪਰਿਵਾਰ?
ਪੂਰੇ ਪਿੰਡ ਪੂਰੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਜੀ, ਪੂਰੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ।
ਹੂੰ।
ਇਹ ਤਾਂ ਲੋਕਾਂ ਦਾ ਧੰਨਵਾਦ ਆ, ਜਥੇਬੰਦੀਆਂ ਦਾ, ਹੋਰ ਜਿਹੜੇ ਲੋਕ ਵੀਰ ਹੈ ਵਿਸ਼ਵਦੀਪ ਵਰਗੇ ਜਾਂ ਹੋਰ ਵੀ ਵੀਰ ਹੈ ਜਿਹੜੇ ਕਿ ਸੱਚ ਦੀ ਆਵਾਜ਼ ਨੂੰ ਉੱਪਰ ਬੁਲੰਦ ਲੈ ਕੇ ਆਏ, ਬੁਲੰਦ ਕੀਤਾ, ਇਨਸਾਫ ਮਿਲਿਆ, ਇਨਸਾਫ ਮਿਲਣਾ ਚਾਹੀਦਾ ਜੀ ਹਰ ਇੱਕ।
ਹੂੰ। ਕੋਈ ਤੁਹਾਡੇ ਕੋਲ ਆਗੂ ਆਇਆ ਕਿਸੇ ਪਾਰਟੀ ਦਾ ਜਾਂ ਕੋਈ ਲੀਡਰ ਤੁਹਾਡਾ ਹਾਲ ਪੁੱਛਣ ਕਿ ਇੰਨਾ ਤਸ਼ੱਦਦ ਹੋਇਆ, ਇੰਨਾ ਧੱਕਾ ਹੋਇਆ ਤੁਹਾਡੇ ਨਾਲ?
ਹੂੰ।
ਪੂਰੇ ਪਿੰਡ ਤੇ ਹੀ ਦੇਖੋ ਕਿਵੇਂ ਕਹਿਰ ਵਾਪਰਿਆ, ਦੋ ਦਿਨ ਸਹਿਮ।
ਕਿਹੜੀ ਪਾਰਟੀ ਦਾ?
ਕਿਸੇ ਵੀ ਪਾਰਟੀ ਦਾ?
ਜਿਹਨੂੰ ਉੱਠਿਆ ਨਹੀਂ ਨਾ ਦੀਂਦਾ, ਉਹਨੂੰ ਬੈਠਾ ਵੀ ਨਹੀਂ ਦੀਂਦਾ।
ਹੂੰ।
ਜਿੱਦੇ ਪੰਜਾਬ 'ਚ ਪੂਰਾ ਮਾਹੌਲ ਹੋ ਗਿਆ, ਜ਼ਖਮ ਵੀ ਆਪ ਦੇਣੇ ਤੇ ਮਲਮ ਵੀ ਆਪ ਲਾਉਣੇ।
ਹੂੰ।
ਆਪਾਂ ਨੂੰ ਗਾਣੇ ਜਿਹੇ ਨਹੀਂ ਚੱਲਦੇ ਹੁੰਦੇ ਸੈਡ Song, ਉਹ 'ਚ ਪਹਿਲਾਂ ਕੁੜੀ ਧੋਖਾ ਦੇਗੀ, ਮੁੰਡਾ ਨਸ਼ੇ ਪੱਤੇ ਤੋਂ ਤੇ ਬਾਅਦ ਚ ਆ ਕੇ ਐਵੇਂ ਗੱਲ ਜੇ ਨਾਲ ਲਾ ਲੈਣਾ।
ਹੂੰ। ਹੂੰ।
ਹੁਣ ਜਿਹੜਾ ਕਹੋ ਦਿਮਾਗ ਹੀ ਹਿੱਲ ਗਿਆ ਜਿਹਦਾ, ਉਹ ਗੱਲ ਐ ਨਾਲ ਸੈੱਟ ਥੋੜ੍ਹਾ ਹੁੰਦਾ।
ਹੂੰ।
ਗੱਲ ਇਹ ਆ ਵੀ ਜਦੋਂ ਇਹਨਾਂ ਨੂੰ ਜਿਹੜਾ ਨੁਕਸਾਨ ਹੋਣੇ ਸੀ ਉਹ ਤਾਂ ਇਹਨਾਂ ਦੇ ਹੋ ਗਏ, ਹੁਣ ਪੁੱਛੇ ਨਾਲ ਠੀਕ ਤਾਂ ਹੋਣੇ ਨਹੀਂ ਗੇ।
ਬਈ ਕਿਵੇਂ ਦੇਖਦੇ ਹੋ, ਤੁਹਾਡੇ ਤੇ ਵੀ ਇੰਨਾ ਤਸ਼ੱਦਦ ਹੋਇਆ, ਉਦੋਂ ਵੀ ਉਹੀ ਐਸ ਐਸ ਪੀ ਸੀ, ਹੁਣ ਵੀ ਉਹੀ ਐਸ ਐਸ ਪੀ ਆ।
ਭਾਈ ਜੀ ਮੈਂ ਤਾਂ ਇਹ ਗੱਲ ਨੂੰ ਵੇਖਦਾ ਵੀ ਜਿੰਨਾ ਚਿਰ ਪ੍ਰਸ਼ਾਸਨ ਨੂੰ ਸਰਕਾਰ ਚਲਾਊਗੀ, ਇਹ ਅੱਜ ਨਹੀਂ ਚਲਾਉਣ ਲੱਗੀ, ਇਹ ਸਰਕਾਰ ਨਹੀਂ ਚਲਾਉਣ ਲੱਗੀ।
ਹੂੰ। ਹੂੰ।
ਰਾਜੇ ਮਹਾਰਾਜਿਆਂ ਤੋਂ ਕੰਮ ਚੱਲਿਆ, ਅੰਗਰੇਜ਼ਾਂ ਵੇਲੇ ਵੀ ਕੋਈ ਅੰਗਰੇਜ਼ ਆਪ ਥੋੜ੍ਹਾ ਸਜ਼ਾ ਦਿੰਦੇ ਸੀ, ਆਪ ਥੋੜ੍ਹਾ ਗੋਲੀਆਂ ਮਾਰਦੇ ਸੀ, ਗੋਲੀਆਂ ਮਰਵਾਉਂਦੇ ਸੀ।
ਹੂੰ। ਹੂੰ।
ਤੇ ਅੱਜ ਵੀ ਸਾਡੇ ਨਾਲ ਉਹੀ ਹੋਈ ਜਾਂਦਾ। ਸਾਡੇ ਤੇ ਤਸ਼ੱਦਦ ਹੋਣਗੇ, ਤੁਹਾਡੇ ਮੇਰੇ ਤੇ ਹਰ ਜਿਹੜਾ ਇੱਕ ਆਮ ਬੰਦਾ ਉਹ ਤੇ ਤਸ਼ੱਦਦ ਹੋਣੇ ਬਣਦੇ ਆ।
ਹੂੰ।
ਇਹ ਤਸ਼ੱਦਦ ਕਿਉਂਕਿ ਇਹ ਜਿਹੜੇ ਕਹਿ ਲਓ ਨਾ, ਪਤਾ ਨਹੀਂ ਜਿਹੜੀਆਂ ਸੋਟੀਆਂ ਲਿਆਉਂਦੇ ਆ ਉਹ ਚੈੱਕ ਕਰਨ ਵਾਸਤੇ ਰੱਖੇ ਆ ਬੰਦੇ, ਆਮ ਬੰਦੇ, ਪਤਾ ਨਹੀਂ ਜਿਹੜੇ ਇਹਨਾਂ ਹਥਿਆਰ ਉਹ ਚੈੱਕ ਕਰਨ ਵਾਸਤੇ ਰੱਖੇ ਆ।
ਹੂੰ।
ਖਬਰੇ ਕੋਈ ਇਹਨਾਂ ਨੂੰ ਡਾਕਟਰਾਂ ਦਾ ਵੀ ਇਹਨਾਂ ਨੂੰ ਭਾਈ ਤੁਸੀਂ ਤੰਗ ਪਰੇਸ਼ਾਨ ਕਰੋ, ਇਹਨਾਂ ਨੂੰ ਐਸਾ ਤੁਸੀਂ ਟੌਰਚਰ ਕਰੋ ਵੀ ਸਾਡੇ ਕੋਲੇ ਆਉਣ।
ਬਈ ਜਦੋਂ ਭਗਵੰਤ ਮਾਨ ਨੂੰ ਆਪਾਂ ਜਿਤਾਉਣਾ ਸੀ, ਪੂਰੇ ਪੰਜਾਬ ਨੇ ਵੋਟਾਂ ਪਾਈਆਂ, ਪੂਰੇ ਪੰਜਾਬ ਨੇ ਪਾਈਆਂ, ਉਦੋਂ ਪੂਰਾ ਪੰਜਾਬ ਹੀ ਚਲੋ ਆਪਾਂ ਗਿਣਦੇ ਹਾਂ, ਪੂਰੇ ਪੰਜਾਬ ਨੇ ਵੋਟਾਂ ਪਾਈਆਂ, ਉਦੋਂ ਇੱਕ ਲਹਿਰ ਸੀ ਲੋਕਾਂ ਦੇ ਵਿੱਚ ਕਿ ਤੀਜੀ ਧਿਰ ਆ, ਇਹਨੂੰ ਅਸੀਂ ਜਿਤਾਈਏ, ਇਹਨੂੰ ਅਸੀਂ ਜਿਤਾਈਏ।
ਮੈਂ ਨਹੀਂ ਪੰਜਾਬ ਦਾ। ਹਾਂਜੀ ਹਾਂਜੀ ਜੀ। ਹੁਣ ਵੀ ਲਹਿਰ ਆ।
ਉਦੋਂ ਭਗਵੰਤ ਮਾਨ ਸਾਹਿਬ ਵੀ ਗੱਲਾਂ ਕਰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਬਣੂ, ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ ਸਰਕਾਰ। ਪਰ ਆਹ ਸਰਕਾਰ ਦੇ ਵਿੱਚ ਏਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ, ਕਦੇ ਦਾਨਗੜ੍ਹ ਆਪਾਂ ਦੇਖਦੇ ਆ ਕਿ ਸਾਰਾ ਪਿੰਡ ਹੀ ਨਸ਼ਾ ਵੇਚਣ ਵਾਲਿਆਂ ਨੇ ਫੂਕਤਾ।
ਤੁਹਾਡਾ ਵਿਆਹ ਹੋਇਆ?
ਨਹੀਂ।
ਨਹੀਂ ਹੋਇਆ ਤਾਂ ਕਰਕੇ ਹੁਣ ਜਦੋਂ ਤੂੰ ਵਿਆਹ ਕਰਾਉਣਾ ਹੈ ਨਾ, ਜੇ ਤੇਰੀ ਲਵ ਮੈਰਿਜ ਹੋਣੀ ਹੋਈ, ਤੇਰੇ ਦੀ ਨੇ ਗੱਲਾਂ ਦੇ ਪੁੱਲ ਨਹੀਂ ਬੰਨ੍ਹਣੇ ਕਿਸੇ ਨੇ।
ਹੂੰ
ਉਹ ਤੁਹਾਨੂੰ ਕੁੜੀ ਨੂੰ ਉਦੋਂ ਹੀ ਪਤਾ ਲੱਗੂ ਜਦੋਂ ਤੇਰੇ ਆ ਕੇ ਵਸੂਗੀ।
ਹੂੰ ਹੂੰ
ਇਹ ਕੰਮ ਇਹ ਆ ਵੀ ਜਦੋਂ ਪਸਮਾਉਣਾ ਹੁੰਦਾ ਉਦੋਂ ਬਹੁਤ ਕੁਝ ਹੁੰਦਾ।
ਹੂੰ
ਮੱਝ ਨੂੰ ਪੱਠੇ ਉਦੋਂ ਪਾਏ ਜਾਂਦੇ ਆ ਜਦੋਂ ਜਦੋਂ ਤਗੜੇ ਕਰਨੇ ਹੁੰਦਾ ਬੰਦੇ, ਉਦੋਂ ਚੋਗੇ ਵੀ ਸਿੱਟੇ ਜਾਂਦੇ।
ਹੂੰ
ਤਾਂ ਇਹ ਗੱਲਾਂ ਦੇ ਪੁੱਲ ਸੀ। ਲੋਕ ਕਹਿੰਦੇ ਬਸ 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 ਬਸ।
ਹੂੰ ਹੂੰ
ਲਹਿਰ ਤਾਂ ਹੁਣ ਵੀ ਚੱਲ ਪਈ ਆ। ਲਹਿਰ ਇੱਕ ਸਤਾਈ ਦੀ ਝਾੜੂ ਦੀ ਆਉਣੀ ਆ, ਉਹ ਸਾਰਾ ਪੰਜਾਬ ਵੇਖੂਗਾ।
ਲਹਿਰ ਤਾਂ ਦਿੱਲੀ 'ਚ ਵੀ ਚੱਲੀ ਸੀ।
ਉਹ ਤਾਂ ਹੁਣ ਇੱਕ ਉਹ ਉਹ ਇਹ ਕਿਹੜੀ ਲਹਿਰ ਆ?
ਹੂੰ ਹੂੰ
ਉਹ ਤਾਂ ਥੋੜੀ ਜਿਹੀ ਲਹਿਰੀ ਸੀਗੀ ਜਿਹੜੀ ਉਹ ਸੁੱਖੇ ਵਾਲੀ ਨਹੀਂ ਲਹਿਰੀ ਬਣਾਉਣ ਦੇ ਦੁਕਾਨਾਂ ਤੇ। ਇਹ ਤਾਂ ਲਹਿਰ ਚੱਲਣੀ ਪੂਰੀ ਇੱਕ ਸੌ ਚਾਲੀ ਦੀ ਸਪੀਡ ਤੇ।
ਹੂੰ ਅੱਛਾ। ਹੂੰ
ਪਹਿਲੀ ਵਾਰੀ ਕੋਈ ਮੁੱਖ ਮੰਤਰੀ ਵੇਖੋਗੇ ਜਿਹੜਾ ਮੁੱਖ ਮੰਤਰੀ ਹਰੇ ਤਾਂ ਬਹੁਤ ਹੋਣਗੇ, ਪਰ ਕੋਮਾ 'ਚ ਪਹਿਲੀ ਵਾਰੀ ਕੋਈ ਜਾਊਗਾ। ਇਹ ਲਹਿਰ ਚੱਲਣੀ ਇਹਦੀ ਹਰਾਉਣ ਵਾਲੀ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਜਿੰਨਾ ਚਿਰ ਸਰਕਾਰਾਂ ਨੇ ਸਾਨੂੰ ਬਚਾਉਣਾ ਹੁੰਦਾ, ਤਾਂ ਜਦੋਂ ਸਰਕਾਰਾਂ ਆਪਦੇ ਬੰਦਿਆਂ ਨੂੰ ਬਚਾਉਣ ਲੱਗ ਜਾਂਦੀਆਂ, ਹਾਲਾਂਕਿ ਇਹਨਾਂ ਨੂੰ ਇਹ ਵੀ ਪਤਾ ਇੱਕ ਬੰਦੇ ਨੂੰ ਬਚਾਵਾਂਗੇ ਤਾਂ ਨੜਿਨਵੇਂ ਬੰਦੇ ਸਾਥੋਂ ਪਾਸੇ ਹੁੰਦੇ ਆ, ਪਰ ਇਹ ਨੜਿਨਵੇਂ ਨੂੰ ਕੁੱਟਦੇ, ਇੱਕ ਨੂੰ ਬਚਾਉਂਦੇ ਆ।
ਅੱਛਾ। ਹੂੰ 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 ਹੂੰ
ਕੀ ਉਹ ਤੇ ਚੰਦ ਰੁਪਈਆਂ ਪਿੱਛੇ, ਚੰਦ ਫੰਡ ਪਿੱਛੇ। ਤਾਂ ਇਹ ਚੀਜ਼ ਸਰਕਾਰ ਦੀ ਹਾਨੀ ਪੂਰੀ ਪਾਉਂਦੀ ਹੈ। ਦੂਜੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਹੀ ਹਰੀਆਂ, ਪਰ ਉਹਨਾਂ ਨੇ ਇੰਨਾ ਤਸ਼ੱਦਦ ਨਹੀਂ ਢਵਾਇਆ ਜਿੰਨਾ ਇਹ ਢਾਉਣ ਲੱਗ ਗਏ ਆ।
ਹੂੰ
ਹੁਣ ਲੋਕ ਲੋਕਾਂ ਦੀ ਮਜਬੂਰੀ ਵੇਖੋ, ਕਿਸਮਤ ਮਾਰੀ ਵੇਖੋ, ਜਿਹੜੀਆਂ ਲੋਕਾਂ ਨੇ ਜਿਹੜੀਆਂ ਪਾਰਟੀਆਂ ਨੂੰ ਪੂਰੇ ਨੱਕ ਦੀਆਂ ਲਕੀਰਾਂ ਕਰਕੇ ਹਰਵਾਇਆ, ਤੇ ਹੁਣ ਲੋਕ ਉਹਨਾਂ ਨੂੰ ਲਿਆਉਣ ਨੂੰ ਫਿਰਦੇ ਆ।
ਹੂੰ
ਇਹ ਤੁਸੀਂ ਵੇਖ ਲਓ ਵੀ ਕੀ ਲੋਕਾਂ ਨੇ ਇਹ ਇਹਨਾਂ ਤਾਂ ਲੋਕਾਂ ਨੂੰ ਇਹ ਕਹਿਤਾ ਵੀ ਲਓ। ਤਾਂ ਭਗਵੰਤ ਮਾਨ ਵਿੰਗੇ ਮੂੰਹ ਕਰਕੇ ਲੋਕਾਂ ਨੂੰ ਹਸਾ ਸਕਦਾ ਸੀ, ਤਾਂ ਲੋਕਾਂ ਨਾਲ ਹੋਣਾ ਤਾਂ ਹਾਲ ਇਹੀ ਚਾਹੀਦਾ ਸੀ, ਕਿਉਂਕਿ ਜਿਹੜੇ ਕਮੇਡੀ ਕਰਦੇ ਉਹਨਾਂ ਨੂੰ ਦੋ ਦੋ ਰੁਪਈਏ ਦੇਈ ਦਿੰਦੇ ਆ, ਚੱਲ ਦਸ ਦੇ ਦਿਓ, ਅੱਜ ਦੀ ਮਹਿੰਗਾਈ ਵਧੀ ਆ, ਪਰ ਵੋਟ ਨਹੀਂ ਦੇਣੀ ਹੁੰਦੀ।
ਹੂੰ ਹੂੰ
ਇਹਨਾਂ ਨੇ ਜਾ ਕੇ ਵੋਟ ਫੜਾ ਦਿਓ।
ਹੂੰ
ਤਾਂ ਗੱਲਾਂ ਵਾਲਾ ਸੀ, ਗੱਲਾਂ ਅਗਲਾ ਕਰਕੇ ਨਿਕਲ ਗਿਆ।
ਹੂੰ
ਪਰ ਜਿਹੜਾ ਇਹ ਵੀਰ ਆ, ਇਹਦਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ, ਇਹਦੇ ਮੁਲਾਜ਼ਮ ਘਰੇ ਬਿਠਾਉਣ, ਇਹਦੀ ਰਾਖੀ ਪੂਰੀ ਹੋਣੀ ਚਾਹੀਦੀ ਹੈ।
ਹੂੰ
ਮੈਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਚਲੋ ਠੀਕ ਹੈ, ਤੁਹਾਨੂੰ ਸਰਕਾਰ ਦਾ ਡਰ ਨਹੀਂ, ਤੁਹਾਨੂੰ ਲੋਕਾਂ ਦਾ ਡਰ ਨਹੀਂਗਾ, ਪਾਵਰ ਆ ਤੁਹਾਡੇ ਕੋਲ।
ਹੂੰ
ਹੁਣ ਤੁਸੀਂ ਅਠਵੰਜਾ ਸਾਲ ਤੁਹਾਡੇ ਕੋਲ ਪਾਵਰ ਹੈ, ਜੇਕਰ ਆਹੀ ਤੁਹਾਡਾ ਹਾਲ ਚੱਲਦਾ ਰਹੇ, ਇਹ ਨਹੀਂ ਪਤਾ ਤੁਸੀਂ ਕਿੰਨੇ ਕੁ ਨੂੰ ਹਾਲੇ ਫੱਟੀ ਹੋਰ ਪੋਚਣੀ ਹੈ ਤੁਸੀਂ।
ਹੂੰ
ਔਰ ਅੱਗੇ ਤੋਂ ਬੀਬੀ ਜੀ, ਕਿਉਂਕਿ ਇਹ ਤਾਂ ਪਤਾ ਲੱਗ ਗਿਆ ਵੀ ਸਰਕਾਰ ਦਾ ਧਿਆਨ ਤੁਹਾਡੇ ਵੱਲ ਨਹੀਂਗਾ, ਇਹ ਰੱਬ ਜਾਣਦਾ ਕਿਹੜੀ ਗੱਲੋਂ ਕਿ ਇੰਨੇ ਲੋਕਾਂ ਤੇ ਤਸ਼ੱਦਦ ਢਾਉਣੇ। ਹੁਣ ਉੱਥੋਂ ਚਲੋ ਸਾਡਾ ਸਾਨੂੰ ਪਤਾ ਵੀ ਸਾਡੇ ਤੇ ਪਰਚਾ ਹੋਇਆ ਫਾਜ਼ਿਲਕਾ ਦੇ ਵਿੱਚ, ਹੋਰ ਪਤਾ ਕੀ ਪਤਾ ਕਿੰਨੇ ਕੁ ਦੀ ਫੱਟੀ 'ਚ ਕਿੱਲ ਕੱਢੇ ਆ, ਸਾਡਾ ਸਾਹਮਣੇ ਆ ਗਿਆ।
ਹੂੰ ਬਿਲਕੁਲ, ਤੁਹਾਡਾ ਤਾਂ ਸਾਹਮਣੇ ਆ ਗਿਆ ਜਮਾ।
ਹੁਣ ਇਹਨਾਂ ਦਾ ਸਾਹਮਣੇ ਆ ਗਿਆ, ਹੋਰਾਂ ਦੇ ਕੀ ਪਤਾ ਕਿੰਨੇ ਕੁ ਫੱਟੀਆਂ 'ਚ ਕਿੱਲ ਗੱਡੇ ਪਏ ਆ।
ਹੂੰ ਹੂੰ
ਤਾਂ ਮੈਂ ਇੱਕ ਬੇਨਤੀ ਕਰਦਾ ਭੈਣ ਜੀ ਤੁਹਾਨੂੰ, ਤੁਹਾਡਾ ਕੰਮ ਜਿਹੜੇ ਤੁਹਾਡੇ ਇੱਕ ਪੈਨ ਨਾਲ ਲਿਖੇ ਹੋਏ ਤੁਹਾਡੇ ਸਾਈਨ ਜਿਹੜੇ ਹੋ ਜਾਂਦੇ ਆ, ਉਹ ਤੁਹਾਡਾ ਇੱਕ ਸਾਈਨ ਨਾ ਕਈਆਂ ਦੀ ਫੱਟੀ ਪੋਚਦਾ।
ਹੂੰ
ਤੇ ਭੈਣ ਮੇਰੀ, ਇਹ ਇੱਕ ਆਮ ਬੰਦਾ ਜਿਹੜਾ ਹੁੰਦਾ, ਇਹ ਮੈਂ ਕੋਈ ਮਾਣ ਹੰਕਾਰ ਨਾਲ ਗੱਲ ਨਹੀਂ ਕਹਿ ਰਿਹਾ ਸਰਦਾਰ ਜੀ, ਜਿਹੜਾ ਇੱਕ ਆਮ ਬੰਦਾ ਜਿਹੜਾ ਘਰੇ ਜੰਮਿਆ ਵੱਡਾ ਹੋਇਆ, ਬਸ ਉਹਨੇ ਕੋਈ ਦੁਨੀਆਦਾਰ ਨਾਲ ਉਹ ਨਹੀਂ ਕੀਤਾ, ਉਹਦੇ ਘਰ ਵਾਲੀ ਦਾ, ਉਹਦੇ ਬੱਚਿਆਂ ਦਾ, ਉਹਦੇ ਮਾਂ-ਬਾਪ ਦਾ, ਉਹਦੇ ਰਿਸ਼ਤੇਦਾਰਾਂ ਦਾ, ਉਹਦੇ ਪਿੰਡ ਵਾਲਿਆਂ ਦਾ, ਉਹਦੇ ਆਸੇ-ਪਾਸੇ ਦੇ ਲੋਕਾਂ ਦਾ, ਉਹੀ ਨਿਆਂ ਤੇ ਉਹ ਪੂਰਾ ਨਹੀਂ ਉਤਰਦਾ ਜਦੋਂ ਰੱਬ ਉਹਦਾ ਨਿਆਂ ਕਰਦਾ।
ਹੂੰ ਜੀ। ਹੂੰ ਹੂੰ ਹੂੰ
ਪਰ ਬੀਬੀ ਜੀ ਤੁਸੀਂ ਤਾਂ ਅਕਸਰ ਹੁਣ ਤੇਈ ਜ਼ਿਲ੍ਹਿਆਂ ਦਾ ਨਿਆਂ ਦਿਓਗੇ, ਕਿੱਥੇ ਗੱਲ ਜਾਊਗੀ?
ਭਗਵੰਤ ਮਾਨ ਦੇ ਬਰੋਬਰ ਕੁਰਸੀ ਰਹਿਣੀ ਤੁਹਾਡੀ ਪਰਮਾਤਮਾ ਦੇ ਘਰ ਦੇ ਵਿੱਚ। ਇਹਨੇ ਤਿੰਨ ਕਰੋੜ ਲੋਕਾਂ ਦਾ ਨਿਆਂ ਦੇਣਾ, ਦੇਣਗੇ, ਯਾਦ ਰੱਖਿਆ ਜੀ, ਉੱਥੇ ਤਾਂ ਦੇਣਾ ਪੈਣਾ, ਇੱਥੇ ਨਾ ਦਿੱਤਾ ਤਾਂ।
ਜੀ।
ਉਹਨੇ ਤਿੰਨ ਕਰੋੜ ਲੋਕਾਂ ਦਾ ਨਿਆਂ ਦੇਣਾ ਤੇ ਤੇਈ ਜ਼ਿਲ੍ਹਿਆਂ 'ਚ ਤੁਸੀਂ ਵੀ ਘੁੰਮ ਲਓਗੇ, ਤਿੰਨ ਕਰੋੜ ਲੋਕਾਂ ਦਾ ਨਿਆਂ ਤੁਸੀਂ ਦੇਣਾ।
ਹੂੰ।
ਉੱਥੇ ਫਿਰ ਵਿਸ਼ਵਦੀਪ ਵੀ ਯਾਦ ਆਊਗਾ, ਕੁਲਦੀਪ ਵੀ ਯਾਦ ਆਊਗਾ ਤੇ ਆਹ ਸਾਡੀ ਭੈਣ ਵੀ ਯਾਦ ਆਊਗੀ ਜਿਹੜੀ ਰੋਂਦੀ ਰਹੀ ਆ।
ਹੂੰ। ਹੂੰ। ਬਈ ਜਿਵੇਂ ਇੰਨੇ ਜਾਣਿਆਂ ਦੀ ਕੁੱਟਮਾਰ ਕੀਤੀ ਗਈ ਆ, ਅਠੱਤੀ ਜਾਣਿਆਂ ਦੀ, ਤੁਸੀਂ ਹੋਰਾਂ ਨੂੰ ਵੀ ਮਿਲੇ ਹੋ, ਉਹਨਾਂ ਦੇ ਕੀ ਹਾਲਾਤ ਆ, ਕਿੰਨਾ ਕੁ ਸਹਿਮ ਦਾ ਮਾਹੌਲ ਆ, ਡਰ ਕਿੰਨਾ ਕੁ ਵਸਿਆ ਉਹਨਾਂ ਦੇ ਦਿਲ ਵਿੱਚ?
ਡਰ ਤਾਂ ਭਾਈ ਸਾਹਿਬ ਵਸੇ ਹੀ ਪਿਆ। ਹੁਣ ਇਹਨਾਂ ਨੇ ਪਤਾ ਨਹੀਂ ਇਹ ਕਹਿੰਦੇ ਵੀ ਫੋਰਸ ਲੱਗੀ ਇੱਥੇ, ਸੀਏ ਸਟਾਫ ਲੱਗੀ ਨਾ, ਪੱਕੀ ਲੱਗੀ ਆ ਸੀਏ ਸਟਾਫ।
ਹੂੰ। ਪੱਕੀ ਲੱਗੀ ਵੀ ਆ। ਹੂੰ।
ਹੁਣ ਇਹ ਕਹਿੰਦੇ ਵੀ ਸਾਨੂੰ ਇਹ ਨਹੀਂ ਪਤਾ ਸਾਨੂੰ ਚੱਕਣ ਵਾਸਤੇ ਰੱਖੀ ਆ ਵੀ ਸਾਨੂੰ ਕਾਹਦੇ ਵਾਸਤੇ। ਹੁਣ ਜੇਕਰ ਆਪਾਂ ਸਹੀ ਮਾਇਨੇ ਦੇ ਵਿੱਚ ਇਹ ਆ ਵੀ ਤੁਸੀਂ ਵਰਦੀ ਪਾਓ, ਬੰਦੇ ਬਿਠਾਓ, ਇਹਨੇ ਰਾਖੀ ਵਾਸਤੇ ਬਿਠਾਓ, ਪਰ ਐਡਾ ਵੀ ਕੋਈ ਮੈਂ ਕਹਿੰਦਾ ਵੀ ਬੰਦੇ ਨੂੰ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਇੱਕ ਪ੍ਰਸ਼ਾਸਨ ਨੇ ਕੰਮ ਨੂੰ ਰੋਕਣਾ ਹੁੰਦਾ, ਕੋਰਟ 'ਚ ਲੈ ਕੇ ਜਾਣਾ ਹੁੰਦਾ, ਤੁਸੀਂ ਕੰਮ ਹੀ ਆਪ ਹੀ ਇੰਨਾ ਚੱਕਤਾ, ਇੰਨਾ ਤਾਂ ਕੋਈ ਲੀਡਰ ਨਹੀਂ ਚੱਕਦਾ ਜਿੰਨਾ ਤੁਸੀਂ ਚੱਕਤਾ।
ਹੂੰ। ਹੂੰ।
ਇਹ ਭਾਈ ਸਾਹਿਬ ਮੇਨ ਫਿਰ ਉੱਥੇ ਆ ਕੇ ਡਿੱਗੂਗੀ। ਜੈਤੋ ਦਾ ਐਮ ਐਲ ਏ ਇੱਕ ਇੰਟਰਵਿਊ ਦੇ ਕੇ ਨਿਕਲ ਗਿਆ ਬਾਹਰ, ਮੇਰਾ ਤਾਂ ਜੀ ਕੋਈ ਇਸ ਤਾਲੁਕਾਤ ਹੀ ਨਹੀਂ।
ਹੂੰ। ਹੂੰ।
ਹੁਣ ਤੁਹਾਡੀ ਮੇਰੀ ਬਣਦੀ ਆ, ਮੈਂ ਤੁਹਾਨੂੰ ਇਹ ਕਹਾਂ ਵੀ ਤੁਸੀਂ ਇਹ ਕਹਿ ਦਿਓ ਵੀ ਭਾਈ ਤੁਹਾਡਾ ਕੋਈ ਸਾਡੇ ਨਾਲ ਲੈਣਾ ਦੇਣਾ ਨਹੀਂ।
ਹੂੰ।
ਹੁਣ ਉਹ ਕਹਿੰਦੇ ਵੀ ਉਹ ਕਾਂਗਰਸੀ ਸੀ, ਤਾਂ ਕਾਂਗਰਸੀ ਤੇ ਚਰਨਜੀਤ ਚੰਨੀ ਤਾਂ ਆਪ ਰੋਂਦਾ ਰਿਹਾ ਸੀ ਵੀ ਭਾਈ ਮੇਰੇ ਨਾਲ ਐਂ ਕਰੀ ਜਾਂਦੇ, ਆਹ ਕਰੀ ਜਾਂਦੇ, ਕਿੰਨਾ ਉਹਨੂੰ ਤੰਗ ਕੀਤਾ।
ਹੂੰ। ਹੂੰ। ਹੂੰ।
ਜਿਹੜਾ ਇੱਕ ਉਹ ਕਾਂਗਰਸੀ ਬੰਦਾ ਜਿਹਨੇ ਪੰਜਾਬ ਦੀ ਗੱਲ ਕੀਤੀ ਹੋਵੇ, ਤਾਂ ਜਿਹੜਾ ਕਹਿ ਲਓ ਵੀ ਇੱਕ ਸਾਬਕਾ ਮੁੱਖ ਮੰਤਰੀ ਹੋਵੇ, ਉਹ ਬੰਦਾ ਜਿਹੜਾ ਕਹਿ ਲਓ ਸਰਕਾਰ ਉਹਦੇ ਤੇ ਇੰਨਾ ਪਾਬੰਦੀਆਂ ਲਾਈ ਖੜੀ ਹੋਵੇ, ਤੇ ਇੱਕ ਜਿਹੜਾ ਕਾਂਗਰਸ ਦੇ ਵਿੱਚ ਲੀਡਰ ਲੀਡਰ ਵੀ ਨਹੀਂ ਹੈਗਾ, ਆਮ ਬੰਦਾ ਹੀ ਹੋਵੇ ਕਾਂਗਰਸ ਦੇ ਵਿੱਚ, ਉਹਦੀ ਇੰਨਾ ਪ੍ਰਸ਼ਾਸਨ ਕਿੰਨੀ ਕੁ ਮੰਨ ਲੂਗਾ?
ਹੂੰ। ਹੂੰ।
ਤੁਸੀਂ ਆਪ ਦੱਸੋ। ਆਪਾਂ ਲੈ ਲੈਂਦੇ ਹਾਂ ਕਾਂਗਰਸ ਦਾ ਕੋਈ ਬੰਦਾ ਅੱਜ ਦੇ ਮਾਹੌਲ ਦੇ ਵਿੱਚ ਕੋਈ, ਉਹਨੂੰ ਕਹਿੰਦੇ ਵੀ ਐਸ ਐਸ ਪੀ ਨੂੰ ਫੋਨ ਕਰ ਦਿਓ। ਜਿਹੜੀ ਅੱਜ ਦੀ ਸਰਕਾਰ ਦੇ ਵਿੱਚ ਪ੍ਰਸ਼ਾਸਨ ਨੇ ਸੁਣਵਾਈ ਕਰਨੀ ਆ, ਉਹ ਕਿਸੇ ਗੈਰ ਸਰਕਾਰ ਦੀ ਸੁਣਵਾਈ ਨਹੀਂ ਹੋ ਸਕਦੀ।
ਹੂੰ।
ਐਮ ਐਲ ਏ ਤਾਂ ਪਾਸੇ ਹੋ ਗਿਆ, ਇਹ ਸਭ ਮਾਹੌਲ ਬਣਾ ਲਏ ਆ। ਹੁਣ ਇਹ ਜਿਹੜਾ ਭਾਈ ਸਾਹਿਬ ਕੁਲਦੀਪ ਸਿੰਘ ਜੀ ਬੈਠੇ ਆ, ਇਹਨਾਂ ਦਾ ਭਾਈ ਤੁਸੀਂ ਜਿਹੜਾ ਕਹਿ ਲਓ ਇੰਤਜ਼ਾਮ ਕਰੋ।
ਹੂੰ।
ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਜਿਹੜਾ ਅਸਲਾ ਲਾਇਸੈਂਸ ਆ ਉਹ ਬਣਵਾ ਲਓ। ਭਾਵੇਂ ਕੋਈ ਲੜਨਾ ਤਾਂ ਨਹੀਂਗਾ ਆਪਾਂ, ਪਰ ਅੱਗੋਂ ਜੇ ਉਹਨੂੰ ਡਰ ਆ ਸੇਫਟੀ ਵਾਸਤੇ ਤਾਂ ਹਰ ਇੱਕ ਆਪਣਾ ਕਾਨੂੰਨ ਆ ਇਹ ਵੀ ਆਪਾਂ ਨੂੰ ਸੇਫਟੀ ਚਾਹੀਦੀ ਆ।
ਜੀ।
ਤੇ ਉਹ ਜਿਹੜਾ ਤੁਸੀਂ ਕਹਿ ਦਿਓ ਵੀ ਭਾਈ ਸਾਹਿਬ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਜੇਕਰ ਕਿਤੇ ਮੁਲਾਜ਼ਮਾਂ ਦੇ ਘਰੇ ਲਾ ਸਕਦਾ ਵੀਹ ਵੀਹ ਬੰਦੇ, ਤੇ ਕੋਈ ਪੰਜ ਬੰਦੇ ਇਹਦੇ ਘਰੇ ਵੀ ਬਿਠਾ ਦੇਣ, ਪੰਜ ਨਹੀਂ ਤਿੰਨ ਬਿਠਾ ਦੇਣ, ਪਰ ਇਹਨਾਂ ਦੀ ਰਾਖੀ ਜ਼ਰੂਰ ਕਰਨ।
ਹੂੰ।
ਕਿਉਂਕਿ ਮੈਂ ਦੂਜਿਆਂ ਨੂੰ ਤਾਂ ਹਾਲੇ ਨਹੀਂ ਮਿਲਿਆ ਵੀ ਉਹਨਾਂ 'ਚ ਡਰ ਦਾ ਮਾਹੌਲ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹਨਾਂ ਦੋਨਾਂ ਜੀਆਂ 'ਚ ਡਰ ਦਾ ਮਾਹੌਲ ਬਹੁਤ ਬਣਿਆ ਪਿਆ।
ਹੂੰ। ਹੂੰ।
ਇਹਨਾਂ ਦੋਨਾਂ ਜੀਆਂ ਵੱਲ ਸੋਚਿਆ ਜਾਵੇ। ਹੋਰ ਐਡਾ ਤਾਂ ਕੋਈ ਬੰਦਾ ਹੈ ਵੀ ਨਹੀਂ ਕੋਈ ਆ ਕੇ ਘਰੇ ਜਾਂ ਗੱਲ ਪੈ ਜਾਊਗਾ ਜਾਂ ਕੁਝ, ਉਹਨਾਂ ਨੂੰ ਵੀ ਪਤਾ ਸਾਰਾ ਪੰਜਾਬ ਬੈਠਾ, ਤਾਂ ਫਿਰ ਗੱਲ ਉਨੀ ਹੁਣ ਕਿੱਡੀ ਗੱਲ ਸੀ ਕਿੱਥੇ ਗਈ ਆ।
ਹੂੰ।
ਤੇ ਜੇ ਹੋਰ ਕੋਈ ਘਰੇ ਆ ਕੇ ਗੱਲ ਪੈ ਜਾਊਗਾ ਤਾਂ ਗੱਲ ਹੀ ਮੈਂ ਕਹਿੰਦਾ ਪੂਰੀ ਨੈਸ਼ਨਲ ਲੈਵਲ 'ਤੇ ਪਹੁੰਚ ਜਾਣੀ ਹੈ।
ਹੂੰ। ਜੀ।
ਪਰ ਫਿਰ ਵੀ ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਬੰਦੇ।
ਬਈ ਪਰ ਅ, ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਅਪੀਲ ਸਾਡੀ ਇਹੀ ਆ ਵੀ ਚਲੋ ਭਗਵੰਤ ਮਾਨ ਉਹ ਤਾਂ ਵਿਚਾਰਾ ਗਵਾਚਿਆ ਪਿਆ ਸੀ, ਹੁਣ ਹੋ ਸਕਦਾ ਸਗਮੇ ਚ ਬਾਹਰ ਆ ਗਿਆ ਹੋਵੇ।
ਹੂੰ
ਤੇ ਸਪੀਕਰ ਸਾਹਿਬ ਸਗਮੇ ਚ ਪਤਾ ਨਹੀਂ ਉਦੋਂ ਬਾਹਰ ਹੀ ਨਿਕਲੇ ਨਾ ਧਰਨੇ ਵਾਲੇ ਦਿਨ ਨਿਕਲੇ। ਇਹਨਾਂ ਦੇ ਇਹਨਾਂ ਦੇ ਏਰੀਏ ਦਾ ਮਾਹੌਲ ਸੀਗਾ, ਸੁੱਤੇ ਰਹੇ ਹੋਣੇ ਆ, ਹੋ ਸਕਦਾ ਨੀਂਦ ਲੈ ਕੇ ਸੁੱਤੇ ਪਏ ਹੋਣ, ਗੋਲੀ ਕੋਈ ਸੁੱਤੇ ਨੀਂਦ ਦੀ ਗੋਲੀ ਖਾਧੀ ਹੋਵੇ ਤੇ ਉਧਰ ਲਹਿਰ ਚੱਲ ਪਈ ਸੀਗੀ ਇਹਨਾਂ ਦੀ ਵੀ ਵੀ ਸਾਰਿਆਂ ਨੂੰ ਹਰਾਉਣਾ ਹਰਾਉਣਾ ਹਰਾਉਣਾ, ਵਿਚਾਰੇ ਆਪ ਹਰ ਗਏ।
ਹੂੰ ਹੂੰ
ਪਰ ਹੁਣ ਮਾੜੇ ਮੋਟੀ ਤਾਂ ਸੁਰਤ ਆ ਗਈ ਹੋਊਗੀ। ਤੇ ਅਪੀਲ ਉਹਨਾਂ ਨੂੰ ਇਹੀ ਕਰਦੇ ਵੀ ਇਹਨਾਂ ਬਾਰੇ ਸੋਚਿਆ ਜਾਵੇ ਤੇ ਇਹਨਾਂ ਦੀ ਜਿਹੜੀ ਕਹਿ ਲਓ ਤੁਸੀਂ ਪਹਿਲਾਂ ਤਾਂ ਮਦਦ ਨਹੀਂ ਕਰ ਸਕਦੇ, ਕਮ ਸੇ ਕਮ ਹੁਣ ਹੀ ਕਰ ਦਿਓ। ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਦਾ, ਸਪੀਕਰ ਸਾਹਿਬ ਆਹ ਤੁਸੀਂ ਨੇੜੇ ਹੀ ਹੋ ਤੇ ਤੁਹਾਨੂੰ ਇੰਨੀ ਕੁ ਬੇਨਤੀ ਆ, ਤੁਹਾਡਾ ਐਸਐਸਪੀ ਸਾਹਿਬ ਵੀ ਕਹਿਣਾ ਮੰਨਣਗੇ, ਸਪੀਕਰ ਹੋ ਵਿਧਾਨ ਸਭਾ ਦੇ, ਤਾਂ ਇਹਨਾਂ ਨੂੰ ਕੋਈ ਤਿੰਨ ਮੁਲਾਜ਼ਮ ਇੱਕ ਵਾਰੀ ਘਰੇ ਬਿਠਾਓ ਇਹਨਾਂ ਦੇ, ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਡਰ ਬਣਿਆ ਪਿਆ ਉਹ ਡਰ ਖਤਮ ਹੋ ਜੇ।
ਜੀ। ਹੂੰ
ਇੰਨੀ ਕੁ ਮੇਰੀ ਅਪੀਲ ਹੈ, ਜੇ ਮੰਨ ਲਓ ਤਾਂ, ਤੇ ਮੰਨਣੀ ਚਾਹੀਦੀ ਹੈ ਤੁਹਾਨੂੰ। ਇਹ ਸਾਰੇ ਇਹਨਾਂ ਇਹਨਾਂ ਬਾਰੇ ਸੋਚੋ ਤੁਸੀਂ। ਆ ਸਾਡੀ ਭੈਣ ਆ ਜਿਹੜੀ, ਉਹ ਵੀ ਜਦੋਂ ਮੈਂ ਆਇਆ ਉਹ ਕਹਿੰਦੀ ਭੈਣ ਵੀ ਆ ਵੀਰੇ ਸਾਡੇ ਚ ਆ ਗੱਲ, ਬੰਦੇ ਦਾ ਮੂੰਹ ਹੀ ਪਤਾ ਲੱਗ ਜਾਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹਨੂੰ ਉੱਠਿਆ ਨਹੀਂ ਜਿਹਨੂੰ ਬੈਠਾ ਵੀ ਨਹੀਂ ਦੀਂਦਾ। ਤੇ ਇਹ ਮੇਰੀ ਸਰਕਾਰ ਨੂੰ ਅਪੀਲ ਆ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ।
ਹੂੰ। ਧੰਨਵਾਦ ਬਾਈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।